ਗੰਗੂ ਦੀ ਟੋਪੀ ਸਿਰ ਤੇ ਬਾਦਲਾਂ ਦੇ ਜਥੇਦਾਰਾਂ ਦੇ ਗੰਗੂ ਵਾਲੇ ਕੀਤੇ ਨੇ ਇਹਨਾਂ ਨੇ ਫੈਸਲੇ। ਮਹੀਨਾ ਵੀ ਉਹੀ ਚੁਣਿਆ ਜਿਸ ਮਹੀਨੇ ਗੰਗੂ ਨੇ ਮੋਹਰਾਂ ਦੇ ਲਾਲਚ ਦੇ ਵਿੱਚ ਆ ਕੇ ਬੱਚਿਆਂ ਨੂੰ ਨੀਹਾਂ 'ਚ ਚਿਣਾ ਦਿੱਤਾ ਸੀ। ਬਿਲਕੁਲ ਉਹੀ ਮਹੀਨੇ ਦੇ ਵਿੱਚ ਆ ਕੇ ਇਹਨਾਂ ਨੇ ਫੈਸਲਾ ਲਿਆ, ਕਿਉਂਕਿ ਜਿਹੜੇ ਨੌਜਵਾਨ ਪਰਮਾਤਮਾ ਦਾ ਨਾਂ ਲੈਂਦੇ ਸੀ ਉਹਨਾਂ ਤੇ ਗੋਲੀਆਂ ਮਰਵਾਈਆਂ ਕਿਹਨੇ? ਸੁਖਬੀਰ ਬਾਦਲ ਨੇ। ਮੰਨਿਆ ਨਾ ਅਕਾਲ ਤਖਤ ਸਾਹਿਬ ਤੇ ਖੜ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਨਾ ਸੁਖਬੀਰ ਬਾਦਲ ਨੇ, ਮੰਨਿਆ ਨਾ, ਮੰਨਿਆ ਨਾ ਅਕਾਲ ਤਖਤ ਸਾਹਿਬ ਤੇ ਖੜ ਕੇ ਡੇਢ ਲੱਖ ਮੁੰਡੇ ਦਾ ਕਤਲੇਆਮ ਕਰਵਾਇਆ ਨਾ ਬਾਦਲਾਂ ਨੇ, ਉਹ ਪੁਲਿਸ ਵਾਲਿਆਂ ਨੂੰ ਉੱਚੇ ਅਹੁਦੇ ਦਿੱਤੇ ਨਾ ਬਾਦਲਾਂ ਨੇ, ਮੰਨਿਆ ਨਾ ਅਕਾਲ ਤਖਤ ਸਾਹਿਬ ਤੇ ਖੜ ਕੇ। ਫਿਰ ਥੜੇ ਤੇ ਭਲਾ ਕੌਣ ਖੜਾ ਸੀ? ਇਹ ਗੰਗੂ ਦੀ ਟੋਪੀ ਸੀ ਨਾ ਸਿਰ ਤੇ, ਗੰਗੂ ਵਾਲੇ ਹੀ ਫੈਸਲੇ ਇਹਨੇ ਕਰਨੇ ਸੀ। ਮੋਹਰਾਂ ਦੇ ਲਾਲਚ ਦੇ ਵਿੱਚ ਆ ਕੇ ਇਹਨਾਂ ਨੂੰ ਕਹਿੰਦਾ ਬਰਸਾ ਫੜ ਕੇ ਖੜ ਜੋ। ਉਹੀ ਗੱਲ ਕੀਤੀ ਜੋ ਗੰਗੂ ਨੇ ਕੀਤੀ ਸੀ, ਕਿਉਂਕਿ ਗੰਗੂ ਵੀ ਮੋਹਰਾਂ ਦੇ ਲਾਲਚ 'ਚ ਆ ਗਿਆ ਸੀ। ਇਹ ਵੀ ਜਥੇਦਾਰ ਮੋਹਰਾਂ ਦੇ ਲਾਲਚ ਦੇ ਵਿੱਚ ਹੀ ਆਏ ਨੇ, ਕਿਉਂਕਿ ਇਹਨਾਂ ਨੂੰ ਜ਼ਿਆਦਾ ਵੱਡਾ ਗੱਫਾ ਮਿਲ ਗਿਆ। ਇਹਨਾਂ ਨੇ ਸਮਾਂ ਤੇ ਜ਼ਮੀਨਾਂ ਜਾਇਦਾਦਾਂ ਵਿਦੇਸ਼ਾਂ ਦੇ ਵਿੱਚ ਲੈ ਲਈਆਂ, ਆਪਣੇ ਬੱਚਿਆਂ ਦੇ ਨਾਂ ਕਰਵਾ ਲਈਆਂ ਜਿੰਨੇ ਜਥੇਦਾਰ ਨੇ। ਇਹ ਲਾਲਚ 'ਚ ਆ ਗਏ, ਲਾਲਚ 'ਚ ਆ ਕੇ ਇਹਨਾਂ ਨੂੰ ਤਾਂ ਜ਼ਮੀਨਾਂ ਮਿਲ ਗਈਆਂ ਵਿਦੇਸ਼ਾਂ ਦੇ ਵਿੱਚ, ਕਿਉਂਕਿ ਸੁਖਬੀਰ ਬਾਦਲ ਕੋਲੇ ਕਿਹੜੇ ਮੁਲਕ 'ਚ ਜ਼ਮੀਨ ਜਾਇਦਾਦ ਨਹੀਂ ਬਈ, ਖਰੀਦ ਲਿਆ ਇਹਨਾਂ ਨੂੰ। ਜਿੰਨੀਆਂ ਜਥੇਬੰਦੀਆਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ ਦੇਸਾਂ ਪ੍ਰਦੇਸਾਂ ਦੇ ਵਿੱਚ, ਉਹ ਵੀ ਸਾਰੀਆਂ ਸੁਖਬੀਰ ਬਾਦਲ ਦੀ ਮੁੱਠੀ 'ਚ ਨੇ, ਭਾਰਤੀ ਹਕੂਮਤ ਦੀ ਮੁੱਠੀ 'ਚ ਨੇ, ਕਿਉਂਕਿ ਸਾਰਾ ਨੈਟਵਰਕ ਤਾਂ ਇਹ ਚਲਾਉਂਦੇ ਨੇ। ਕੀ ਕਰੋਗੇ ਤੁਸੀਂ, ਆਮ ਲੋਕ ਕੀ ਕਰਨਗੇ? ਅੱਜ ਕਿੰਨੀਆਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਰੌਲਾ ਪਾਇਆ ਸੜਕਾਂ ਤੇ ਆ ਕੇ? ਕਿੰਨਿਆਂ ਨੇ? ਸਭ ਨੂੰ ਪਤਾ ਕਿ ਵਜ਼ੀਰ ਖਾਨ ਤੋਂ ਜ਼ਿਆਦਾ ਪਾਪ ਤਾਂ ਇਹਨੇ ਕੀਤੇ ਨੇ, ਵਜ਼ੀਰ ਖਾਨ ਤੋਂ ਘੱਟ ਪਾਪ ਕੀਤੇ ਨੇ। ਜਲੰਧਰ 'ਚ ਗੋਲੀ ਚਲਾ ਕੇ ਮੁੰਡੇ ਮਰਵਾਏ, ਤੁਹਾਨੂੰ ਪਤਾ। ਫਿਰ ਲੁਧਿਆਣੇ 'ਚ, ਬਰਗਾੜੀ 'ਚ, ਕਿੱਥੇ ਕਿੱਥੇ ਮੁੰਡੇ ਮਰਵਾਏ ਨੇ ਇਹਨਾਂ ਨੇ। ਸਾਰੇ ਦੋਸ਼ ਮੰਨੇ ਨੇ ਅਕਾਲ ਤਖਤ ਸਾਹਿਬ ਤੇ ਖੜ ਕੇ, ਸਾਰੇ ਹੀ ਮਾਫ ਨੇ। ਕਤਲ ਕਰੋ, ਅਕਾਲ ਤਖਤ ਸਾਹਿਬ ਤੇ ਆਓ, ਹੱਥ 'ਚ ਸੋਟੀ ਫੜੋ, ਪਹਿਰਾ ਲੱਗੂਗਾ, ਚਲੋ ਜੀ ਜਾਓ ਘਰ ਨੂੰ, ਤੁਹਾਡੀਆਂ ਗਲਤੀਆਂ ਮਾਫ, ਸਾਰੇ ਕੀਤੇ ਹੋਏ ਪਾਪ ਮਾਫ। ਤੁਸੀਂ ਦੇਖੋ ਉੱਥੇ ਲੁਧਿਆਣੇ ਦੇ ਵਿੱਚ ਬੁੱਢਾ ਦਰਿਆ ਸੀ, ਉੱਥੇ ਲੱਖੇ ਸਿਧਾਣੇ ਨੇ ਕਿਹਾ ਕਿ ਜੀ ਉੱਥੇ ਇਕੱਠੇ ਹੋਣਾ। ਲੋਕ ਤਾਂ ਇਕੱਠੇ ਜਿਹੜੇ ਹੋਏ ਹੋਏ, ਸਭ ਤੋਂ ਜ਼ਿਆਦਾ ਭਈਏ ਇਕੱਠੇ ਹੋ ਗਏ, ਕਿਉਂਕਿ ਉਹਨਾਂ ਦਾ ਏਕਾ, ਬਾਦਲਾਂ ਦਾ ਏਕਾ, ਇਹ ਵੀ ਸਾਰੇ ਇਕੱਠੇ ਨੇ। ਪਰ ਜਿਹੜੇ ਆਮ ਲੋਕ ਨੇ ਉਹ ਧੜਿਆਂ 'ਚ ਵੰਡੇ ਗਏ। ਅੱਜ ਦਿੱਲੀ ਨੂੰ ਜਾਂਦੇ ਨੇ, ਕਹਿੰਦੇ ਜੀ ਦਿੱਲੀ ਜਾ ਕੇ ਅਸੀਂ ਆਪਣੀਆਂ ਮੰਗਾਂ ਮਨਾਉਣੀਆਂ ਨੇ। ਉਹ ਤੁਹਾਡਾ ਧਰਮ ਤਾਂ ਸਾਰਾ ਬਰਬਾਦ ਕਰਕੇ ਰੱਖ ਦਿੱਤਾ ਆਹ ਟੋਪੀ ਵਾਲੇ ਹਰਾਮੀਆਂ ਨੇ।
ਜਿਨ੍ਹਾਂ ਨੇ ਟੋਪੀ ਪਾਈ ਆ ਗੰਗੂ ਦੀ, ਤੁਸੀਂ ਦਿੱਲੀ ਨੂੰ ਜਾ ਰਹੇ ਹੋ, ਦਿੱਲੀ ਨੂੰ ਬਾਅਦ ਚ ਜਾਇਓ, ਪਹਿਲਾਂ ਅਕਾਲ ਤਖਤ ਸਾਹਿਬ ਤਾਂ ਆਜ਼ਾਦ ਕਰਾ ਲਓ, ਸਾਰਾ ਕੁਝ ਆਪਣੇ ਆਪ ਹੋ ਜੂ ਜੇ ਤੁਸੀਂ ਅਕਾਲ ਤਖਤ ਆਜ਼ਾਦ ਕਰਾ ਲੈਂਦੇ ਹੋ। ਅਕਾਲ ਤਖਤ ਸਾਹਿਬ ਤੁਹਾਡਾ ਗੁਲਾਮ ਆ, ਆ ਗੰਗੂ ਦੀ ਟੋਪੀ ਵਾਲਿਆਂ ਨੇ ਕਬਜ਼ਾ ਕੀਤਾ ਹੋਇਆ, ਇਹ ਕੰਜਰ ਬੈਠੇ ਨੇ ਉੱਥੇ, ਇਹਨਾਂ ਕੋਲੋਂ ਕਦੋਂ ਆਜ਼ਾਦ ਕਰਾਵੋਗੇ? ਕਦੋਂ ਤੁਸੀਂ ਇਹਨਾਂ ਨੂੰ ਸੋਧਾ ਲਾਵੋਗੇ ਬਾਦਲਾਂ ਨੂੰ? ਕੋਈ ਆਤਮ ਹੱਤਿਆ ਕਰਕੇ ਮਰਦਾ, ਕੋਈ ਖੰਭੇ ਤੇ ਚੜ੍ਹ ਕੇ ਮਰਦਾ, ਕੋਈ ਜ਼ਹਿਰ ਖਾ ਕੇ ਮਰਦਾ, ਕੋਈ ਉਹ ਆਪਣੇ ਨਸ਼ਾ ਕਰਕੇ ਮਰਦਾ। ਓਏ ਇਹ ਜੇ ਗੁਰੂ ਨੇ ਸੋਚਿਆ ਸੀ ਕਿ ਸਾਡੇ ਸਿੰਘ ਇਦਾਂ ਦੇ ਹੋਣਗੇ? ਉਹ ਭਾਈ ਨਰੈਣ ਸਿੰਘ ਦੇ ਸੋਧਾ ਲਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਗੋਲੀ ਚਲਾਈ, ਕਿੰਨੇ ਕੁ ਲੋਕ ਬੋਲੇ, ਕਿੰਨੇ ਕਿੰਨੇ ਕੁ ਬੋਲੇ? ਜਿਹੜੇ ਦੋਗਲੇ ਸੀ ਉਹ ਕਹਿੰਦੇ ਜੀ ਪੱਗ ਲਹਾਈ, ਪੱਗ ਤਾਂ ਚਲੋ ਬਹੁਤ ਚੰਗੀ ਗੱਲ ਆ, ਆਵਾਜ਼ ਉਠਾਈ, ਪਰ ਇਹ ਗੱਲ ਕਿਉਂ ਨਹੀਂ ਬੋਲਦੇ ਵੀ ਭਾਈ ਉਹਨੇ ਗੋਲੀ ਚਲਾਈ ਚੰਗਾ ਕੀਤਾ? ਕਈ ਕਹਿੰਦੇ ਜੀ ਗੋਲੀ ਨਹੀਂ ਚਲਾਉਣੀ ਚਾਹੀਦੀ ਸੀ। ਕਿਉਂ ਨਹੀਂ ਚਲਾਉਣੀ ਚਾਹੀਦੀ ਸੀ? ਫਿਰ ਤੁਸੀਂ ਐਂ ਕਰੋ, ਉਹ ਆਪਣੇ ਬੇਅੰਤੇ ਬੁੱਚੜ ਨੂੰ ਮਾਰਿਆ ਸੀ ਸਿੰਘਾਂ ਨੇ, ਉਹਨਾਂ ਨੂੰ ਕਹਿ ਦਿਓ, ਕਹਿ ਦਿੰਦੇ ਵੀ ਐਂ ਕਰੋ ਬਰਸਾ ਫੜਾ ਦਿਓ, ਸਾਰੇ ਇਹਦੇ ਕਤਲ ਮਾਫ ਕਰ ਦਿਓ। ਇੰਦਰਾ ਗਾਂਧੀ ਨੂੰ ਵੀ ਕਹਿੰਦੇ ਕਿ ਇੰਦਰਾ ਗਾਂਧੀ ਆ ਕੇ ਬਰਸਾ ਫੜ ਲਵੇ ਗੁਰਦੁਆਰੇ, ਉਹਦੇ ਪਾਪ ਮਾਫ। ਉਸ ਵੇਲੇ ਯੋਧਿਆਂ ਨੇ ਉਹਨਾਂ ਨੂੰ ਚੜਾਇਆ ਨਾ ਗੱਡੀ, ਸੂਰਮਿਆਂ ਨੇ। ਤੁਸੀਂ ਹੁਣ ਸਾਰਿਆਂ ਨੂੰ ਨਚਾਰ ਬਣਾਉਣ ਨੂੰ ਫਿਰਦੇ ਹੋ ਕਿ ਨਚਾਰ ਬਣ ਜਾਣ, ਕੋਈ ਗੱਲ ਨਾ ਕਰੋ। ਬਈ ਨਹੀਂ, ਸਿੰਘ ਸੋਧਾ ਨਹੀਂ ਲਾਉਂਦੇ ਹੁੰਦੇ, ਪਵਿੱਤਰ ਜਗ੍ਹਾ। ਪਹਿਲਾਂ ਮੱਸੇ ਰੰਗੜ ਨੂੰ ਸੋਧਾ ਲਾਇਆ ਜਦੋਂ ਉੱਥੇ ਪਾਪ ਕਰਦਾ ਸੀ, ਹੁਣ ਅੱਜ ਇਹ ਪਾਪ ਕਰਦੇ ਨੇ, ਕਿਉਂ ਨਹੀਂ ਸੋਧਾ ਲਾਉਣਾ? ਬੁੱਚੜ ਕਿੱਥੇ ਵੀ ਮਿਲ ਜਾਵੇ ਉੱਥੇ ਹੀ ਸੋਧਾ ਲਾਉਣਾ ਚਾਹੀਦਾ। ਜਿਉਂਦਾ ਬੰਦਾ ਰਹਿੰਦੀ ਦੁਨੀਆ ਤੱਕ ਉਹੀ ਆ ਜੋ ਸੋਧਾ ਲਾਊਗਾ, ਕਿ ਮਰਦੇ ਤਾਂ ਰੋਜ਼ ਬਿਮਾਰੀਆਂ ਨਾਲ ਮਰਦੇ ਨੇ, ਉਹ ਮਰ ਜਾਂਦੇ ਨੇ। ਆ ਕਿੰਨੇ ਪੁਲਿਸ ਵਾਲੇ ਨੇ, ਇਹਨਾਂ ਨੇ ਵੱਡੇ ਵੱਡੇ ਰੈਂਕ ਲਏ ਜਿਨ੍ਹਾਂ ਨੇ ਮੁੰਡਿਆਂ ਨੂੰ ਮਾਰ ਮਾਰ ਕੇ, ਅੱਜ ਉਹ ਕਿੱਥੇ ਨੇ? ਕਿੱਥੇ ਨੇ ਉਹ ਪੁਲਿਸ ਵਾਲੇ? ਜੇ ਅੱਜ ਪੁਲਿਸ ਵਾਲੇ ਭਾਰਤੀ ਹਕੂਮਤ ਤੋਂ ਰੈਂਕਾਂ ਦੇ ਲਈ ਬੈਠੇ ਨੇ ਤਾਂ ਉਹਨਾਂ ਨੂੰ ਕਿੰਨਾ ਕੁ ਯਾਦ ਕੀਤਾ ਜਾਊਗਾ? ਅੱਜ ਜੇ ਪੁਲਿਸ ਵਾਲੇ ਬਾਦਲਾਂ ਦੇ ਇਰਦ ਗਿਰਦ ਘੁੰਮਦੇ ਨੇ, ਜਿਹੜੇ ਸਿਰ ਤੇ ਪੱਗਾਂ ਨੇ, ਉਹ ਕੀ ਫਾਇਦਾ ਤੁਹਾਡਾ ਜੇ ਤੁਸੀਂ ਬਾਦਲਾਂ ਨੂੰ ਨਹੀਂ ਸੋਧਾ ਲਾ ਸਕਦੇ? ਜੇ ਤੁਸੀਂ ਬਾਦਲਾਂ ਨੂੰ ਸੋਧਾ ਲਾਵੋਗੇ, ਰਹਿੰਦੀ ਦੁਨੀਆ ਤੱਕ ਤੁਹਾਡਾ ਨਾਂ ਰਹੂਗਾ। ਪੁਲਿਸ ਵਾਲਿਓ ਕੋਲੇ ਫਿਰਦੇ ਹੋ, ਸੋਧਾ ਲਾਵੋ। ਸਾਡੇ ਗੁਰੂ ਨੂੰ ਸੜਕਾਂ ਤੇ ਰੋਲਿਆ ਇਹਨਾਂ ਬਾਦਲਾਂ ਨੇ, ਕਿੰਨੇ ਕਤਲ ਕੀਤੇ ਨੇ ਸਾਰੇ ਤੁਹਾਨੂੰ ਪੁਲਿਸ ਵਾਲਿਓ ਪਤਾ, ਸਾਰੀ ਦੁਨੀਆ ਨੂੰ ਪਤਾ। ਕਿਉਂ ਦੇਖ ਕੇ ਅਣਦੇਖਿਆ ਕਰਦੇ ਹੋ? ਕਿਹੜੇ ਕਿਸਮ ਦੇ ਸਿੰਘ ਹੋ ਤੁਸੀਂ, ਕਿਹੜੇ ਕਿਸਮ ਦੇ ਖਾਲਸੇ ਹੋ? ਅੱਜ ਕਿੰਨੇ ਨੇ ਨਿਹੰਗ ਜਥੇਬੰਦੀਆਂ ਕਹਿੰਦੇ ਜੀ ਲਾਡਲੀਆਂ ਫੌਜਾਂ ਨੇ। ਅੱਜ ਲਾਡਲੀਆਂ ਫੌਜਾਂ ਕੀ ਕਰਦੀਆਂ ਨੇ? ਸੁੱਖਾ ਪੀ ਕੇ, ਭੰਗ ਪੀ ਕੇ, ਜੋ ਅੰਗਰੇਜ਼ਾਂ ਨੇ ਸ਼ੁਰੂ ਕੀਤੀ ਸੀ, ਉਹ ਪੀ ਕੇ ਪਏ ਰਹਿੰਦੇ ਨੇ, ਲਿਟੇ ਰਹਿੰਦੇ ਨੇ। ਕਦੋਂ ਸੋਧਾ ਲਾਵੋਗੇ? ਸਾਰੇ ਪਾਪ ਮੰਨੇ ਨੇ। ਪਹਿਲਾਂ ਤਾਂ ਕਹਿੰਦੇ ਸੀ ਜੀ ਇਹਨਾਂ ਨੇ ਕੀਤੇ ਨਹੀਂ, ਇਹ ਮੁੱਕਰ ਜਾਂਦੇ ਸੀ, ਪਰ ਲੋਕ ਕਹਿੰਦੇ ਸੀ ਕੀਤੇ ਨੇ। ਪਰ ਹੁਣ ਤਾਂ ਇਹ ਖੁਦ ਕਹਿੰਦੇ ਨੇ ਅਕਾਲ ਤਖਤ ਸਾਹਿਬ ਤੇ ਖੜ ਕੇ ਕਿ ਕੀਤੇ ਨੇ, ਕੀਤੇ ਨੇ, ਕੀਤੇ ਨੇ। ਫਿਰ ਕਹਿੰਦੇ ਨੇ ਕਰ ਲੋ ਜੋ ਕੁਛ ਹੁੰਦਾ।
ਹੁਣ ਇਹ ਸਾਰੇ ਇਕੱਠੇ ਨੇ ਤੇ ਤੁਸੀਂ ਅਲੱਗ-ਅਲੱਗ ਤੁਰੇ ਫਿਰਦੇ ਹੋ। ਕਦੋਂ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਆਜ਼ਾਦ ਕਰਾਵੋਗੇ? ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣਾ ਚਾਹੀਦਾ ਇਹਨਾਂ ਮੁਗਲਾਂ ਕੋਲੋਂ। ਵਜ਼ੀਰ ਖਾਨ ਤੋਂ ਘੱਟ ਪਾਪ ਨਹੀਂ ਕੀਤੇ ਇਸ ਪਾਪੀ ਨੇ, ਵਜ਼ੀਰ ਖਾਨ ਤੋਂ ਕਿਤੇ ਜ਼ਿਆਦਾ ਪਾਪ ਕੀਤੇ ਨੇ ਇਸ ਨੇ। ਹੁਣ ਮਹੀਨਾ ਕਿਹੜਾ? ਬਾਰ੍ਹਵਾਂ ਮਹੀਨਾ, ਸਾਹਿਬਜ਼ਾਦਿਆਂ ਦੇ ਦਿਨ ਦਿਹਾੜੇ ਨੇ। ਇਸ ਦਿਨਾਂ ਦੇ ਵਿੱਚ ਆ ਕੇ ਇਹਨੇ ਇਹ ਕਾਰਾ ਕੀਤਾ। ਵਜ਼ੀਰ ਖਾਨ ਅਜੇ ਜਿਉਂਦਾ, ਉਸ ਵੇਲੇ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਦੇ ਕੇ ਤੋਰਿਆ ਸੀ ਕਿ ਖੜਕਾ ਦੇ ਸਰਹੰਦ ਦੀ ਇੱਟ ਨਾ ਇੱਟ। ਹੁਣ ਕਿੱਥੇ ਨੇ ਸਿੰਘ? ਕਿੱਥੇ ਨੇ ਸਿੰਘ? ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ ਸੀ, ਮੈਂ ਚਾਰ ਬਾਰੇ ਨੇ, ਚਾਰ ਬਾਰੇ ਨੇ, ਪਰ ਮੇਰੇ ਤਾਂ ਕਰੋੜਾਂ ਲੱਖਾਂ ਹੀ ਨੇ ਸਿੰਘ, ਲੱਖਾਂ ਦੇ ਵਿੱਚ ਫਿਰਦੇ ਦਿਸਣਗੇ ਕਿਉਂਕਿ ਸਿਰ ਤੇ ਦਸਤਾਰ ਆ, ਪਰ ਅੱਜ ਦਿਖਦੇ ਤਾਂ ਹੈਗੇ ਨੇ ਪਰ ਸਿੰਘ ਨਹੀਂ ਹੈਗੇ, ਸਿਰਫ ਪੱਗਾਂ ਹੀ ਪੱਗਾਂ ਨੇ। ਜੇ ਸਿੰਘ ਹੁੰਦੇ ਤਾਂ ਫੈਸਲੇ ਇਹ ਕਰਨੇ ਸੀ ਕਿ ਠੀਕ ਆ ਜਥੇਦਾਰਾ, ਤੈਂ ਤਾਂ ਕਰਨਾ ਸੀ ਜੋ ਕਰਤਾ। ਲੋਕ ਹੁੰਦੇ ਪਿੰਡਾਂ ਚੋਂ ਇਕੱਠੇ ਜਾ ਕੇ ਉੱਥੇ ਅਕਾਲ ਤਖਤ ਸਾਹਿਬ ਤੇ ਪਾ ਲੈਂਦੇ ਘੇਰਾ। ਹੁਣ ਬੈਠਾ ਸੀ ਉੱਥੇ ਵਜ਼ੀਰ ਖਾਨ। ਪੂਰੀ ਦੁਨੀਆ ਤੇ ਕਿੰਨੇ ਗੁਰਦੁਆਰੇ ਨੇ, ਕਿੰਨੀਆਂ ਜਥੇਬੰਦੀਆਂ ਨੇ, ਥਾਂ ਥਾਂ ਗਲੀ ਗਲੀ ਮਹੱਲੇ ਮਹੱਲੇ ਗੁਰਦੁਆਰਾ ਬਣਾਇਆ। ਕਦੋਂ ਬੋਲਣ ਲੱਗੋਗੇ? ਕਦੋਂ ਆਵਾਜ਼ ਉਠਾਵੋਗੇ? ਕਦੋਂ ਭਾਈ ਨਰਾਇਣ ਸਿੰਘ ਦੇ ਹੱਕ 'ਚ ਖੜੇ ਹੋਵੋਗੇ? ਕਦੋਂ ਕਹੋਗੇ ਉਹਨੇ ਚੰਗਾ ਕੀਤਾ? ਕਦੋਂ ਤੁਸੀਂ ਇਹਨੂੰ ਲੈਟਰ ਲਿਖੋਗੇ ਜਿਹਨੇ ਟੋਪੀ ਪਾਈ ਆ ਗੰਗੂ ਦੀ? ਇਹਨੂੰ ਲੈਟਰ ਕਦੋਂ ਲਿਖੋਗੇ? ਇਹਨੂੰ ਕਦੋਂ ਲਲਕਾਰੋਗੇ ਵੀ ਤਿਆਰ ਹੋ ਜਾ, ਤੇਰਾ ਵੀ ਸੋਧਾ ਲੱਗੂਗਾ? ਕਦੋਂ ਲਲਕਾਰੋਗੇ ਤੁਸੀਂ? ਇਹ ਪਾਪ ਕਰਦਾ ਰਹਿੰਦਾ ਤੇ ਤੁਸੀਂ ਦੇਖਦੇ ਰਹਿੰਦੇ ਹੋ। ਇੰਦਰਾ ਗਾਂਧੀ ਦੇ ਹੱਥ ਵਿੱਚ ਵੀ ਬਰਸਾ ਫੜਾ ਦਿੰਦੇ ਬਈ ਆ ਜਾ ਭਾਈ, ਅਕਾਲ ਤਖਤ ਢਾਤਾ ਤੇ ਹੁਣ ਤੂੰ ਸੇਵਾ ਕਰ ਲਾ। ਹੁਣ ਜੇ ਅਕਾਲ ਤਖਤ ਇੰਦਰਾ ਗਾਂਧੀ ਨੇ ਢਾਇਆ ਸੀ ਤੇ ਢਹਾਇਆ ਕਿਹਨਾਂ ਨੇ ਸੀ? ਬਾਦਲਾਂ ਨੇ। ਸਾਰੇ ਸਬੂਤ ਨੇ, ਸਾਰੇ ਪ੍ਰੂਫ ਨੇ। ਫੇਰ ਤੁਸੀਂ ਸਾਰੀਆਂ ਗੱਲਾਂ ਕਰਕੇ ਦੋਗਲੇ ਕਿਉਂ ਬਣ ਜਾਂਦੇ ਹੋ? ਦੋਗਲੇ ਕਿਉਂ ਬਣ ਜਾਂਦੇ ਹੋ? ਹੁਣ ਤੁਸੀਂ ਮਰੇ ਹੋਏ ਹੋ, ਮਰੇ ਹੋਏ। ਜਿਉਂਦਾ ਬੰਦਾ ਉਦੋਂ ਹੁੰਦਾ ਜਦੋਂ ਇਸ ਤਰ੍ਹਾਂ ਦੇ ਬੁੱਚੜਾਂ ਦਾ ਸੋਧਾ ਲਾਉਂਦਾ। ਇਹਨੇ ਕੀ ਵਜ਼ੀਰ ਖਾਨ ਤੋਂ ਘੱਟ ਪਾਪ ਕੀਤੇ ਨੇ? ਦੱਸੋ ਜੇ ਵਜ਼ੀਰ ਖਾਨ ਤੋਂ ਘੱਟ ਪਾਪ ਕੀਤੇ ਨੇ? ਵਜ਼ੀਰ ਖਾਨ ਤੋਂ ਜ਼ਿਆਦਾ ਜ਼ੁਲਮ ਕੀਤੇ ਨੇ। ਉਵੇਂ ਹੀ ਉਸੇ ਹੀ ਮਹੀਨੇ ਇਹਨੇ ਦੋ ਮਹੀਨੇ ਦੇਖਦੇ ਰਹੇ, ਦੋ ਮਹੀਨੇ ਬਾਅਦ ਜਾ ਕੇ ਇਹਨਾਂ ਨੇ ਪਾਪੀਆਂ ਨੇ, ਕੁੱਤਿਆਂ ਨੇ ਆ ਕੇ ਬਾਰ੍ਹਵੇਂ ਮਹੀਨੇ ਆ ਕੇ ਫੈਸਲਾ ਦਿੱਤਾ। ਜ਼ਖਮ ਤਾਜ਼ੇ ਕੀਤੇ ਕਿ ਵਜ਼ੀਰ ਖਾਨ ਹੈਗਾ, ਪਰ ਹੁਣ ਉਹ ਸਿੱਖਾਂ ਦੇ ਬਾਣੇ ਦੇ ਵਿੱਚ ਆ। ਅਸੀਂ ਤਾਂ ਨੀਲਾ ਝੋਲਾ ਪਵਾਤਾ, ਉਹਦੇ ਹੱਥ 'ਚ ਡੰਡਾ ਫੜਾਤਾ, ਉਹਨੂੰ ਮਾਫ ਕਰਤਾ ਕਿ ਕਤਲ ਕਰ, ਦੋ ਦਿਨ ਬੈਠ, ਮਾਫੀ। ਹੁਣ ਅਸੀਂ ਕਹਿੰਦੇ ਆ ਅਗਰ ਇਹਦੇ ਬੱਚੇ ਮਾਰੇ ਜਾਣ ਜਥੇਦਾਰਾਂ ਦੇ, ਕੋਈ ਮਾਰ ਦਵੇ, ਫਿਰ ਮਾਰਨ ਵਾਲੇ ਨੂੰ ਕਹਾਂਗੇ ਵੀ ਐਂ ਕਰ, ਤੂੰ ਹੁਣ ਦੋ ਦਿਨ ਅਕਾਲ ਤਖਤ ਸਾਹਿਬ ਤੇ ਆ ਕੇ ਡੰਡਾ ਹੱਥ 'ਚ ਫੜ ਕੇ ਖੜ ਜਾ, ਤੇਰੀ ਗਲਤੀ ਮਾਫ ਮਾਫ। ਹੁਣ ਇਹ ਕਹਿੰਦੇ ਨੇ ਉਹਨੇ ਗੋਲੀ ਚਲਾਈ, ਉਹਨੂੰ ਵੱਡੀ ਤੋਂ ਵੱਡੀ ਸਜ਼ਾ ਦੇਵੋ। ਉਹਨੇ ਤਾਂ ਗੋਲੀ ਚਲਾਈ, ਉੱਪਰ ਨੂੰ ਚੱਲ ਗਈ, ਇਹਨਾਂ ਨੇ ਤਾਂ ਗੋਲੀ ਨਾਲ ਮੁੰਡੇ ਮਰਵਾਏ ਨੇ। ਫਿਰ ਇਹ ਕਿਹੜਾ ਕਾਨੂੰਨ ਆ? ਭਾਰਤੀ ਹਕੂਮਤ ਦਾ ਕਾਨੂੰਨ ਵੀ ਅਲੱਗ ਆ ਤੇ ਸਿੱਖਾਂ ਦੇ ਲਈ ਅਕਾਲ ਤਖਤ ਸਾਹਿਬ ਦਾ ਫੈਸਲਾ ਵੀ ਅਲੱਗ ਆ, ਕਿਉਂਕਿ ਅਕਾਲ ਤਖਤ ਸਾਹਿਬ ਤੇ ਉੱਤੇ ਬੈਠਾ ਤਾਂ ਬੁੱਚੜ ਆ, ਬਿਠਾਇਆ ਤਾਂ ਗੰਗੂ ਦੀ ਟੋਪੀ ਵਾਲੇ ਹੀ ਬੈਠੇ ਨੇ, ਸਿਰ ਤੇ ਪੱਗਾਂ ਹੁੰਦੀਆਂ, ਗੁਰੂ ਦੇ ਸਿੰਘ ਹੁੰਦੇ ਤਾਂ ਫੈਸਲੇ ਇਹ ਥੋੜ੍ਹਾ ਹੋਣੇ ਸੀ। ਕਿਉਂਕਿ ਆਪਣੇ ਬੱਚਿਆਂ ਦੇ ਨਾਂ ਜ਼ਮੀਨਾਂ ਕਰਾ ਲੀਆਂ, ਬਾਦਲਾਂ ਤੋਂ ਲੈ ਲੀਆਂ, ਚਲੋ ਜੀ ਉਹਨਾਂ ਬੰਨੀ ਕੰਨ ਲਾ ਲਿਆ ਤੇ ਸੰਗਤ ਵਾਲਾ ਕੰਨ ਬੰਦ ਕਰ ਲਿਆ। ਸੋਧਾ ਲਾਉਣਾ ਚਾਹੀਦਾ ਇਸ ਤਰ੍ਹਾਂ ਦੇ ਮੁਸਟੰਡਿਆਂ ਦਾ। ਇਹਨਾਂ ਨੂੰ ਨਾ ਤਾਂ ਭਾਰਤੀ ਕਾਨੂੰਨ ਕੋਈ ਸਜ਼ਾ ਕਰਦਾ। ਹੁਣ ਇਹ ਮੰਨੇ ਨੇ ਬਾਦਲ ਅਕਾਲ ਤਖਤ ਸਾਹਿਬ ਤੇ ਖੜ ਕੇ ਕਿ ਹਾਂ ਅਸੀਂ ਇਹ ਕਾਂਡ ਕੀਤੇ ਨੇ, ਪਰ ਭਾਰਤੀ ਕਾਨੂੰਨ ਕੁਛ ਨਹੀਂ ਕਹੂਗਾ। ਫਿਰ ਅਕਾਲ ਤਖਤ ਦੇ ਜਥੇਦਾਰ ਨੇ ਕੀ ਕਰਨਾ ਸੀ? ਉਹਨੇ ਟੋਪੀ ਪਾ ਲਈ ਗੰਗੂ ਦੀ, ਕਿਉਂਕਿ ਆਪਣੇ ਬੱਚਿਆਂ ਦੇ ਨਾਂ ਜ਼ਮੀਨਾਂ ਜਾਇਦਾਦਾਂ ਕਰਵਾ ਲੀਆਂ ਬਾਦਲਾਂ ਤੋਂ, ਚਲੋ ਜੀ ਮਾਫ। ਚਾਰ ਚੁਫੇਰਿਓਂ ਪੈਸਾ ਹੀ ਪੈਸਾ, ਪੈਸਾ ਹੀ ਪੈਸਾ, ਉਹੀ ਗੰਗੂ ਵਾਲੀ ਆਦਤ। ਗੰਗੂ ਨੇ ਵੀ ਮੋਹਰਾਂ ਦੇ ਲਾਲਚ 'ਚ ਆ ਕੇ ਬੱਚੇ ਨੀਹਾਂ 'ਚ ਚਿਣਾ ਦਿੱਤੇ, ਉਹੀ ਇਹਨੇ ਕੀਤਾ। ਲੋਕਾਂ ਦੀਆਂ ਮਾਵਾਂ ਦੇਖਦੀਆਂ ਸੀ ਜਿਹੜੇ ਜਿਉਂਦੀਆਂ ਨੇ ਵੀ ਯਾਰ ਸਾਨੂੰ ਤਾਂ ਇਨਸਾਫ ਮਿਲੂਗਾ। ਹੁਣ ਤਾਂ ਜਥੇਦਾਰ ਐਂ ਕਰੂਗਾ, ਇਹਨਾਂ ਨੂੰ ਪੂਰੀ ਜ਼ਿੰਦਗੀ ਲਈ ਕਹਿ ਦੂਗਾ ਵੀ ਤੁਹਾਨੂੰ ਪੰਥ ਤੋਂ ਸੇਕਿਆ ਨਾ, ਤੁਸੀਂ ਅਕਾਲੀ ਦਲ 'ਚ ਨਾ ਸ਼੍ਰੋਮਣੀ ਕਮੇਟੀ 'ਚ ਨਾ ਗੁਰਦੁਆਰੇ 'ਚ ਕਿਤੇ ਮੈਂਬਰ ਨਹੀਂ ਬਣ ਸਕਦੇ। ਇਹ ਉਮੀਦ ਰੱਖੀ ਬੈਠੇ ਸੀ, ਬਸ ਉਹ ਤਾਲੇ ਲਾਤੇ। ਹੁਣ ਇਹ ਕਹਿੰਦੇ ਜੀ ਅਸੀਂ ਤਾਂ ਦੁੱਧ ਦੇ ਧੋਤੇ ਹੋ ਗਏ, ਸਾਨੂੰ ਤਾਂ ਜਥੇਦਾਰ ਨੇ ਮਾਫ ਕਰਤਾ। ਉਹ ਇਹਦੇ ਤਾਂ ਹਰਾਮਜ਼ਾਦੇ ਤੇ ਟੋਪੀ ਪਾਈ ਹੋਈ ਆ, ਗੰਗੂ ਦੀ ਟੋਪੀ। ਇਹ ਕੌਣ ਹੁੰਦਾ ਕੰਜਰ ਮਾਫ ਕਰਨ ਵਾਲਾ ਹਰਾਮ ਦਾ? ਕੌਣ ਹੁੰਦਾ ਇਹ? ਇਹ ਜਥੇਦਾਰ ਨਹੀਂ ਹੈਗਾ, ਇਹ ਜਥੇਦਾਰ ਨਹੀਂ, ਜਥੇਦਾਰ ਹੁੰਦਾ ਫੈਸਲੇ ਇਹ ਨਹੀਂ ਆਉਣੇ ਸੀ। ਜਿਨ੍ਹਾਂ ਦੇ ਪੁੱਤ ਮਰਦੇ ਨੇ ਦੁੱਖ ਉਹਨਾਂ ਨੂੰ ਹੁੰਦਾ, ਇਹਨੂੰ ਦੁੱਖ ਕਾਹਦਾ? ਇਹਨੇ ਤਾਂ ਜ਼ਮੀਨਾਂ ਜਾਇਦਾਦਾਂ ਲੈ ਲਈਆਂ, ਆਪਣੇ ਬੱਚਿਆਂ ਦੇ ਨਾਂ ਕਰਵਾ ਲੀਆਂ, ਇਹਨਾਂ ਨੂੰ ਕੀ ਦੁੱਖ ਆ? ਉਹ ਵੀ ਵਿਦੇਸ਼ਾਂ ਦੇ ਵਿੱਚ ਜ਼ਮੀਨਾਂ, ਇੰਡੀਆ 'ਚ ਵੀ ਨਹੀਂ, ਪਤਾ ਵੀ ਨਹੀਂ ਲੱਗਣਾ ਜਲਦੀ। ਜੇ ਪਤਾ ਲੱਗ ਵੀ ਜਾਊ ਤੇ ਲੋਕ ਕਰ ਕੀ ਲੈਣਗੇ?
ਹੁਣ ਲੋਕਾਂ ਨੇ ਕੀ ਕਰ ਲਿਆ? ਉਹ ਬਾਦਲ ਦੁੱਧ ਦੇ ਧੋਤੇ ਹੋ ਗਏ ਤੇ ਲੋਕਾਂ ਨੇ ਕੀ ਕਰ ਲਿਆ? ਜਿਹੜੇ ਬਾਦਲਾਂ ਦੇ ਮਗਰ ਬੋਲਦੇ ਨੇ, ਬਾਦਲਾਂ ਦੇ ਟੋਲੇ 'ਚ ਖੜਦੇ ਨੇ, ਉਹ ਬਾਦਲਾਂ ਦਾ ਗੂੰ ਖਾਂਦੇ ਨੇ, ਪੰਥ ਦਾ ਗੂੰ ਖਾਂਦੇ ਨੇ। ਆ ਜਿਹੜੇ ਪੰਥ ਦਾ ਖਾਂਦੇ ਨੇ ਨਾ, ਗੁਰੂ ਦੀ ਗੋਲਕ ਖਾਂਦੇ ਨੇ, ਗੁਰੂ ਦੀ ਗੋਲਕ ਖਾ ਕੇ ਫਿਰ ਗੁਰੂ ਨਾਲ ਹੀ ਗਦਾਰੀ ਕਰਦੇ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਨੂੰ ਜੱਫੀ ਪਾਉਂਦੇ ਨੇ। ਓਏ ਖਾਂਦੇ ਨੇ ਗੁਰੂ ਦੀ ਗੋਲਕ ਚੋਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਉਂਦੇ ਨੇ। ਅੱਜ ਵਜ਼ੀਰ ਖਾਨ ਦੇ ਕੋਲੇ ਬੈਠੇ ਨੇ ਇੱਕ ਕੰਨ ਲਾ ਕੇ, ਸੰਗਤ ਵਾਲੇ ਕੰਨ ਬੰਦ ਨੇ। ਪਰ ਸੰਗਤੇ ਕਦੋਂ ਉੱਠੋਗੇ? ਓਏ ਕਦੋਂ ਉੱਠੋਗੇ? ਕਿਉਂਕਿ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇਹਨਾਂ ਨੇ ਪਹਿਲਾਂ ਹੀ ਗੱਫੇ ਦੇ ਦਿੱਤੇ ਸੀ, ਬਹੁਤ ਵੱਡੇ ਵੱਡੇ ਗੱਫੇ ਉਹਨਾਂ ਦੇ ਪਾ ਦਿੱਤੇ ਸੀ ਜੇਬਾਂ 'ਚ। ਇਹ ਪੂਰਾ ਨੈਟਵਰਕ ਆ, ਨੈਟਵਰਕ ਨੇ ਪੂਰੀ ਰਾਏ ਬਣਾ ਕੇ ਸਾਰਿਆਂ ਲਫੰਗਿਆਂ ਨੇ ਫੇਰ ਇਹ ਫੈਸਲੇ ਕੀਤੇ ਨੇ। ਅੱਜ ਕਿੰਨੀਆਂ ਕੁ ਜਥੇਬੰਦੀਆਂ ਨੇ ਜੋ ਸੜਕਾਂ ਤੇ ਨੇ, ਕਿਉਂਕਿ ਪੈਸੇ ਮਿਲੇ ਹੋਏ ਨੇ, ਸੜਕਾਂ ਤੇ ਨਿਕਲਣ ਦੀ ਭਲਾ ਕੀ ਲੋੜ ਪਈ ਆ ਬਈ? ਪੈਸੇ ਜੇਬਾਂ ਫੁੱਲ ਨੇ। ਉਹ ਜੇਬਾਂ ਕਿੱਥੋਂ ਫੁੱਲ ਹੋਈਆਂ ਨੇ ਇਹਨਾਂ ਦੀਆਂ? ਗੁਰੂ ਦੀ ਗੋਲਕ ਵਿੱਚੋਂ। ਪਰ ਆਮ ਜਿਹੜੀ ਸੰਗਤ ਆ ਉਹ ਆਵਾਜ਼ ਉਠਾਵੇ। ਜਿਹੜੇ ਆਹ ਮੂਹਰੇ ਆਗੂ ਬਣੇ ਹੋਏ ਨੇ, ਇਹ ਤਾਂ ਦੱਲੇ ਨੇ, ਸਾਰੇ ਬਾਦਲਾਂ ਦੇ ਦੱਲੇ ਨੇ, ਕਿਉਂਕਿ ਦੱਲਿਆਂ ਨੇ ਪੈਸੇ ਲੈ ਲਏ, ਪੈਸੇ ਲੈ ਕੇ ਚੁੱਪ ਕਰ ਗਏ। ਅੱਜ ਜਿਹੜੇ ਬੋਲਦੇ ਨੇ ਉਹ ਵੀ ਤੁਸੀਂ ਦੇਖੋ ਕਿਹੜੀ ਭਾਸ਼ਾ ਬੋਲਦੇ ਨੇ, ਉਹਨਾਂ ਦੀ ਬੋਲਣ ਦਾ ਤਰੀਕਾ ਕੀ ਆ ਉਹ ਤੁਸੀਂ ਸੁਣਿਆ ਕਰੋ। ਉਹ ਗੱਲ ਕਰਦੇ ਨੇ ਪੱਗ ਦੀ, ਬਹੁਤ ਚੰਗੀ ਗੱਲ ਆ, ਪਰ ਇਹ ਗੱਲ ਨਹੀਂ ਕਦੇ ਵੀ ਸੁਣ ਬੋਲਣਗੇ ਵੀ ਉਹਨੇ ਗੋਲੀ ਚਲਾਈ ਯੋਧੇ ਨੇ, ਉਹਦੀ ਮਿਹਰਬਾਨੀ, ਇਹ ਗੱਲ ਨਹੀਂ ਬੋਲਦੇ ਹੈਗੇ ਨਾ ਦੋਗਲੇ। ਬੋਲਣਾ ਤਾਂ ਜ਼ਰੂਰੀ ਆ, ਨੈਟਵਰਕ ਵੀ ਚਲਾਣਾ, ਨੈਟਵਰਕ ਚਲਾਣਾ ਨਾ, ਬੋਲਣਾ ਜ਼ਰੂਰੀ ਆ, ਪਰ ਤੋਲ ਕੇ ਬੋਲਣਾ, ਜਿਹਦੇ ਨਾਲ ਕੋਈ ਪ੍ਰੋਬਲਮ ਨਾ ਆਵੇ, ਕੋਈ ਸੂਰਮਾ ਨਾ ਉੱਠੇ, ਕੋਈ ਯੋਧਾ ਨਾ ਉੱਠੇ, ਬਸ ਉਹ ਗੱਲ ਬੋਲਣੀ ਆ। ਜੇ ਕਹਿਣਗੇ ਗੋਲੀ ਚਲਾਈ ਤਾਂ ਯੋਧੇ ਹੋਰ ਉੱਠਣਗੇ, ਯੋਧੇ ਹੋਰ ਉੱਠਣਗੇ ਤਾਂ ਇਹਨਾਂ ਨੂੰ ਸੋਧਾ ਲੱਗ ਜੂ, ਜੇ ਇਹਨਾਂ ਨੂੰ ਸੋਧਾ ਲੱਗ ਜੂ ਤਾਂ ਇਹਨਾਂ ਦੀ ਸਾਰੇ ਦੀ ਦੁਕਾਨ ਬੰਦ ਹੋ ਜੂਗੀ, ਕਿਉਂਕਿ ਗੁਰੂ ਦੀ ਗੋਲਕ ਲੁੱਟ ਲੁੱਟ ਤਾਂ ਬਾਦਲ ਹੀ ਵੰਡ ਸਕਦੇ ਨੇ ਹਿੱਸਿਆਂ 'ਚ। ਅੱਜ ਕਿੰਨੇ ਨਿਹੰਗ ਜਥੇਬੰਦੀਆਂ ਨੇ, ਕਹਿੰਦੇ ਜੀ ਲਾਡਲੀਆਂ ਫੌਜਾਂ ਨੇ, ਇਹ ਨਿਹੰਗ ਤਾਂ ਲਾਡਲੀਆਂ ਫੌਜਾਂ ਨੇ, ਹੁਣ ਮਰ ਗਏ ਨੇ, ਮਰ ਗਏ ਨੇ। ਲਾਡਲੀਆਂ ਫੌਜਾਂ ਨੂੰ ਨਹੀਂ ਦੀਂਦਾ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਕੀ ਕੁਛ ਹੋਇਆ, ਲਾਡਲੀਆਂ ਫੌਜਾਂ ਨੂੰ ਨਹੀਂ ਦੀਂਦਾ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲਿਆ, ਸਾਰਾ ਕੁਛ ਮੰਨੇ ਨੇ। ਲਾਡਲੀਆਂ ਫੌਜਾਂ ਨੇ ਨਹੀਂ ਸੁਣਿਆ। ਕਿੱਥੇ ਨੇ ਲਾਡਲੀਆਂ ਫੌਜਾਂ? ਸਿਰਫ ਕੀ ਆ, ਸੁੱਖਾ ਪੀਂਦੇ ਨੇ, ਭੰਗ ਪੀਂਦੇ ਨੇ, ਕਮਲੇ ਹੋ ਕੇ ਡਿੱਗੇ ਰਹਿੰਦੇ ਨੇ। ਅੰਗਰੇਜ਼ਾਂ ਨੇ ਭੰਗ ਪੀਣ ਲਾ ਦਿੱਤੇ ਪਏ ਨੇ।
ਪਏ ਨੇ ਮੰਜਿਆਂ ਤੇ, ਕੁਛ ਵੀ ਹੋਈ ਜਾਵੇ, ਇਹ ਲਾਡਲੀਆਂ ਫੌਜਾਂ ਨੇ। ਪਰ ਗੁਰੂ ਦਿਓ ਸਿੰਘੋ, ਲਾਡਲੀਆਂ ਫੌਜਾਂ ਜਿਹੜੀਆਂ ਇਦਾਂ ਦੀਆਂ ਨੇ, ਇਹ ਤਾਂ ਸਿਰਫ ਜਗਾੜੂ ਲੋਕ ਨੇ। ਪਰ ਜਿਹੜੇ ਆਮ ਨੇ, ਚਾਹੇ ਮੋਨੇ ਨੇ, ਚਾਹੇ ਕੋਈ ਵੀ ਨੇ, ਕੋਈ ਵੀ ਸਿੰਘ ਇਹ ਸੇਵਾ ਕਰ ਸਕਦਾ। ਜਿਹੜਾ ਸੇਵਾ ਕਰੂਗਾ ਉਹਦਾ ਨਾਂ ਰਹਿੰਦੀ ਦੁਨੀਆ ਤੱਕ ਰਹੂਗਾ। ਮਰਨਾ ਤਾਂ ਸਭ ਨੇ ਆ, ਬੁੱਝ ਦਿਲੀ ਨਾ ਨਾ ਮਰੋ। ਆਪਣੇ ਗੁਰੂਆਂ ਦਾ ਯਾਦ ਰੱਖੋ, ਗੁਰੂਆਂ ਦੀਆਂ ਕੁਰਬਾਨੀਆਂ ਨੂੰ। ਜੇ ਤੁਸੀਂ ਕੁਰਬਾਨੀਆਂ ਨੂੰ ਭੁੱਲ ਗਏ ਹੋ ਤਾਂ ਤੁਸੀਂ ਤਬਾਹ ਹੋ ਗਏ ਹੋ। ਸਿੱਖੋ, ਜਿਹੜੇ ਜਥੇਦਾਰ ਨੇ ਤੁਹਾਨੂੰ ਨਚਾਰ ਬਣਾ ਰਹੇ ਨੇ, ਤੁਸੀਂ ਨਚਾਰ ਨਾ ਬਣੋ, ਸੂਰਮੇ ਬਣੋ, ਯੋਧੇ ਬਣੋ। ਹੁਣ ਅਕਾਲ ਤਖਤ ਤੇ ਜਿਨ੍ਹਾਂ ਦੀ ਡਿਊਟੀ ਆ, ਇਹਨਾਂ ਦੇ ਤਾਂ ਸਿਰ ਤੇ ਟੋਪੀਆਂ ਨੇ, ਉਹ ਵੀ ਗੰਗੂ ਦੀਆਂ, ਗੰਗੂ ਦੀਆਂ ਟੋਪੀਆਂ ਨੇ। ਜੇ ਮੁਸਲਮਾਨਾਂ ਵਾਲੀ ਟੋਪੀ ਹੁੰਦੀ ਤਾਂ ਵੀ ਚੰਗੀ ਸੀ, ਕਿਉਂਕਿ ਉਹਦਾ ਸਤਿਕਾਰ ਆ, ਪਰ ਇਹਨਾਂ ਦੇ ਸਿਰ ਤੇ ਤਾਂ ਗੰਗੂ ਦੀ ਟੋਪੀ ਆ। ਉਹ ਗੰਗੂ ਦੀ ਜਿਹਨੇ ਮੋਹਰਾਂ ਦੇ ਲਾਲਚ ਦੇ ਵਿੱਚ ਆ ਕੇ ਬੱਚੇ ਨੀਹਾਂ ਚ ਚਿਣਾਏ। ਅੱਜ ਇਹਨਾਂ ਨੇ ਵੀ ਮੋਹਰਾਂ ਲੈ ਲੀਆਂ, ਇਹਨਾਂ ਨੇ ਤਾਂ ਵਿਦੇਸ਼ਾਂ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਲੈ ਲੀਆਂ, ਆਪਣੇ ਬੱਚਿਆਂ ਦੇ ਨਾਂ ਕਰਾ ਲੀਆਂ, ਇਹ ਫੈਸਲਾ ਦੇ ਦਿੱਤਾ। ਤੁਸੀਂ ਦੇਖੋ, ਲੈ ਤਾਂ ਤੁਸੀਂ ਇਹਨਾਂ ਨੂੰ ਮੱਥਾ ਟੇਕ ਕੇ ਖਵਾਈ ਜਾਓ। ਕਦੋਂ ਅਕਾਲ ਤਖਤ ਸਾਹਿਬ ਆਜ਼ਾਦ ਕਰਾਵਾਂਗੇ? ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣਾ ਪਊਗਾ। ਪੂਰੇ ਪੰਜਾਬ ਨੂੰ ਇਕੱਠਾ ਹੋ ਕੇ ਪਹਿਲਾਂ ਅਕਾਲ ਤਖਤ ਸਾਹਿਬ ਆਜ਼ਾਦ ਕਰਾਵੋ, ਫੇਰ ਬਾਅਦ ਦੇ ਵਿੱਚ ਜਾਂ ਜਿਹੜੇ ਰੌਲੇ ਦਿੱਲੀ ਨੂੰ ਚੱਲੇ ਆ, ਧਮਕੇ ਜਗ੍ਹਾ ਨੂੰ ਚੱਲੇ ਆ, ਐਮਕੇ ਜਗ੍ਹਾ ਨੂੰ ਚੱਲੇ ਆ, ਉਹ ਜਾਈ ਜਾਓ, ਮਰੋ ਜਿੱਧਰ ਜਾ ਕੇ ਮਰਨਾ। ਤੁਹਾਡਾ ਇਤਿਹਾਸ ਤਾਂ ਬੇਇਤਿਹਾਸ ਕਰਕੇ ਰੱਖ ਦਿੱਤਾ ਬਾਦਲਾਂ ਨੇ। ਕਿਹੜਾ ਇਤਿਹਾਸ ਬਣਾਤਾ ਇਹਨਾਂ ਨੇ? ਕਤਲ ਕਰੋ ਤੇ ਮਾਫੀ, ਗ੍ਰੰਥ ਸਾਹਿਬ ਦੀ ਬੇਅਦਬੀ ਕਰੋ ਤੇ ਮਾਫੀ। ਸਾਰਾ ਸਾਡਾ ਇਤਿਹਾਸ ਤਬਾਹ ਕਰਕੇ ਰੱਖਤਾ। ਤੁਸੀਂ ਦਿੱਲੀ ਨੂੰ ਜਾ ਰਹੇ ਹੋ, ਪਹਿਲਾਂ ਆ ਨੇੜੇ ਜੇ ਕੰਮ ਤਾਂ ਕਰ ਲਓ, ਅਕਾਲ ਤਖਤ ਸਾਹਿਬ ਤਾਂ ਆਜ਼ਾਦ ਕਰਾ ਲਓ। ਅਗਰ ਇੰਨੇ ਲੋਕ ਹੀ ਅਕਾਲ ਤਖਤ ਸਾਹਿਬ ਤੇ ਗਏ ਹੋਣ ਤੇ ਇਹਨਾਂ ਨੂੰ ਬਾਂਹ ਫੜ ਕੇ ਬਾਹਰ, ਕਿਉਂਕਿ ਸੰਗਤ ਦਾ ਗੁਰਦੁਆਰਾ, ਸੰਗਤ ਮੱਥਾ ਟੇਕਦੀ ਹੈ, ਕੋਈ ਸਰਕਾਰੀ ਥੋੜ੍ਹਾ ਉਹ। ਕਦੋਂ ਜਾਵੋਗੇ ਅਕਾਲ ਤਖਤ ਸਾਹਿਬ ਨੂੰ? ਕਦੋਂ ਘੇਰਾ ਪਾਵੋਗੇ? ਕਦੋਂ ਇਹਨਾਂ ਨੂੰ ਹਰਾਮ ਦੇ ਪੁੱਤਾਂ ਨੂੰ ਕੱਢੋਗੇ ਬਾਹਰ? ਕੰਨ ਫੜ ਕੇ ਬਾਹਰ ਕੱਢੋ ਇਹਨਾਂ ਕੰਜਰਾਂ ਨੂੰ। ਦੇਖੀ ਜਾਓ, ਮਰੋ ਫਿਰ, ਮਰੋ ਮਰੋ। ਜੇ ਤੁਸੀਂ ਗੁਰੂ ਦੇ ਨਹੀਂ ਸੁਣੋਗੇ, ਗੁਰੂ ਦੀ ਬੇਅਦਬੀ ਕਰਾਉਣ ਵਾਲਿਆਂ ਨੂੰ ਬਖਸ਼ੋਗੇ ਤਾਂ ਤੁਹਾਨੂੰ ਰੱਬ ਵੀ ਨਹੀਂ ਬਖਸ਼ੇਗਾ। ਮਰਦੇ ਰਹੋਗੇ, ਮਰਦੇ ਰਹੋ, ਜਾਂਦੇ ਰਹੋ ਜਿੱਧਰ ਨੂੰ ਜਾਣਾ।
ਮਹੰਤਾਂ ਦਾ ਕਬਜ਼ਾ ਹੋ ਗਿਆ। ਅਸੀਂ ਕਿਰਪਾਨਾਂ ਪਾਈ ਫਿਰਦੇ ਆ, ਬਾਣੇ ਪਾਈ ਫਿਰਦੇ ਆ, ਇਹਨਾਂ ਨੂੰ ਲਾਹ ਦੋ। ਧਰਮ ਆਜ਼ਾਦ ਕਰਾਓ, ਅਕਾਲ ਤਖਤ ਸਾਹਿਬ ਤੇ ਇਕੱਠ ਕਰੋ ਉੱਥੇ, ਉਹ ਰਾਜ ਲਓ ਉੱਥੇ। ਜਿਹੜਾ ਅਕਾਲੀ ਫੂਲਾ ਸਿੰਘ ਬੈਠਾ ਸੀਗਾ, ਉਹਨੂੰ ਬਿਠਾਓ।